ਉਹ ਟਰੈਕਟਰ ਆ ਜਿਵੇਂ ਆਪਾਂ ਕਹਿੰਦੇ ਹਾਲੈਂਡ ਦੀ ਤਕਨੀਕ ਵਾਲਾ ਟਰੈਕਟਰ, ਇਹਦੇ ਵਿੱਚ ਇੰਜਨ ਲਾਇਆ, ਇਹਦੇ ਵਿੱਚ ਬੰਦੇ ਨੇ ਜੁਗਾੜ ਕੀਤਾ ਹੈਗਾ।
Rotary ਪੰਪ ਦਾ।
ਟਰੈਕਟਰ ਤੂੰ ਭਜਾ ਕੇ ਵੇਖਿਆ ਹੈਗਾ, ਕਿੰਨੀ ਹਾਈ ਸਪੀਡ ਕਿੰਨੀ ਗਿਆ?
ਆ ਜਾਂਦਾ 80 90, ਬੱਸ ਨੂੰ ਇਹ ਪਾਰ ਕਰ ਗਿਆ।
ਇੰਨੀ ਤੇਜ਼ ਗਿਆ।
ਇੰਨਾ ਤੇ
ਇਹਦੇ ਵਿੱਚ Rotary ਪੰਪ ਲਾਇਆ, ਚਾਬੀ ਤੋਂ ਸਟਾਰਟ ਹੁੰਦਾ, ਚਾਬੀ ਤੋਂ ਹੀ ਬੰਦ ਹੁੰਦਾ।
ਬੰਦ ਹੁੰਦਾ।
ਇੰਡੀਆ ਦਾ ਕਹਿ ਲੈ ਕਿ ਵਿਸ਼ਵ ਦਾ ਕਹਿ ਦਈਏ,
ਇਲੈਕਟ੍ਰੋਨਿਕ 911 ਹੈਗਾ।
ਹੈ ਵਿਸ਼ਵ ਦਾ ਪਹਿਲਾ ਕਹਿ ਦਈਏ HMT 911।
ਇਲੈਕਟ੍ਰੋਨਿਕ, ਹਾਂ, ਪਹਿਲਾਂ ਵਿਸ਼ਵ ਦਾ ਪਹਿਲਾ ਹੈਗਾ। ਵੀ ਸੰਤਾਂ ਦੀਆਂ ਦੇ ਦੋਤੇ ਦਾ ਟਰੈਕਟਰ ਇਹ, ਸੰਤ ਜਰਨੈਲ ਦੇ ਭਿੰਡਰਾਂ ਵਾਲਿਆਂ ਦੇ।
ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲੇ। ਅੱਛਾ ਠੀਕ।
ਉਹਨੂੰ ਦੱਸਿਆ ਆਪਾਂ ਨੂੰ, ਦੱਸਣ ਦੇ ਮੁਤਾਬਕ। ਪਰ ਜਿਹੜਾ ਬ੍ਰੇਕਾਂ ਦੀ ਗੱਲ ਆ, ਸਾਰਿਆਂ ਨੂੰ ਟੌਪ ਤੇ ਆ।
ਹਾਂ, ਇਹ ਤੋਂ ਸਾਡਾ ਜਿਹੜਾ ਪਹਿਲਾ ਅਸੀਂ ਡੈਮੋ ਟਰੈਕਟਰ ਤਿਆਰ ਕਰਿਆ ਸੀਗਾ ਇਹ ਉਹ ਆ, ਤੇ ਇਹਦੇ ਵਿੱਚ ਕੋਈ ਕੰਪਲੇਂਟ ਨਹੀਂ ਆਈ ਅਜੇ ਤੱਕ।
ਪਹਿਲਾ ਟਰੈਕਟਰ 4x4।
ਤੇ ਹੁਣ ਪਤਾ ਇੱਕ ਬਹੁਤ ਟਰੈਕਟਰ ਅਸੀਂ ਜਿਹੜੇ 4x4 ਕਰਤੇ ਆ ਬਈ ਹਨਾ, ਤੇ ਵਧੀਆ ਚੱਲ ਰਹੇ ਆ, ਵਧੀਆ ਦੀ ਪਰਫਾਰਮੈਂਸ ਆ ਇਹਦਾ। ਮਿੱਤਰੋ 911 ਟਰੈਕਟਰ ਤੁਸੀਂ ਬਹੁਤ ਦੇਖੇ ਹੋਣੇ, ਸਿੰਪਲ 911, ਕਿਤੇ 102 ਦੇ ਬੋਰ ਵਾਲਾ 911, 102 ਦੇ ਬੋਰ ਦੇ ਵਿੱਚ EDI 5 ਦੇ 7 ਦੇ ਬੋਰ ਵਾਲਾ।
5 ਦੇ 7 ਦੇ। ਹਾਂ, ਅੱਜ ਵੱਖਰਾ ਦਿਖਾਉਣਾ।
ਅੱਜ ਤੁਹਾਨੂੰ ਇੱਕ ਵੱਖਰਾ ਟਰੈਕਟਰ ਦਿਖਾਉਣਾ, ਉਹ ਹੈਗਾ ਹੈ ਜੀਟਰ ਦਾ ਇੰਜਨ। ਕਿਉਂ ਬਈ ਗੱਗੀ?
ਹਾਂ,
ਆਹ ਬਈ ਪੰਪ ਸਾਰੇ ਦੇਖਦੇ ਹੋਵੋਗੇ, ਸਾਰੇ ਜਾਣਦੇ ਹੋਵੋਗੇ, ਹੈਗਾ Rotary ਪੰਪ ਦੇ ਵਿੱਚ ਆ।
ਪਹਿਲਾ ਟਰੈਕਟਰ ਆ ਇਹ ਸਾਰਿਆਂ ਨੂੰ ਰੋਟਰੀ ਪੰਪ।
ਇੰਡੀਆ ਦਾ ਪਹਿਲਾ ਟਰੈਕਟਰ ਆ ਜਿਹੜਾ 911 Rotary ਪੰਪ ਦੇ ਵਿੱਚ ਆ। ਜਿਹੜਾ ਇਹਦਾ ਇੰਜਨ ਆਗਾ, ਇੰਜਨ ਸੀਗਾ ਬਈ ਦੇਖੋ ਨਵਾਂ ਬਲਾਕ ਹੈ ਇਹਦੇ ਵਿੱਚ, ਬਿਲਕੁਲ ਸੋਨਾਲੀਕਾ ਵਾਲਾ। ਤੇ ਇਹਦੇ ਵਿੱਚ ਬੰਦੇ ਨੇ ਜੁਗਾੜ ਕੀਤਾ ਹੈਗਾ।
Rotary ਪੰਪ ਦਾ।
ਟਰੈਕਟਰ ਤੂੰ ਭਜਾ ਕੇ ਵੇਖਿਆ ਹੈਗਾ, ਕਿੰਨੀ ਹਾਈ ਸਪੀਡ ਕਿੰਨੀ ਗਿਆ?
ਆ ਜਾਂਦਾ 80 90, ਬੱਸ ਨੂੰ ਇਹ ਪਾਰ ਕਰ ਗਿਆ।
ਇੰਨੀ ਤੇਜ਼ ਗਿਆ।
ਇੰਨਾ ਤੇਜ਼ ਸੀਗਾ।
ਬਾਕੀ ਮੈਂ ਕਲਿੱਪ ਵੀ ਲਾ ਦੂੰ, ਮੈਂ ਇਹ ਚੀਜ਼ ਦੇ ਖਿਲਾਫ ਆਪਾਂ ਵਧਾਵ ਨਹੀਂ ਦਿੰਦੇ ਹਨਾ ਚੀਜ਼ ਨੂੰ।
ਆਹ ਸੋ ਇਹ ਸੋ ਮੂੰਹ ਨੂੰ ਉੱਠਣ ਨੂੰ ਪੈਂਦੀ ਸੀ ਇਹਦੀ ਹਵਾ ਦਾ ਇੰਨਾ ਸੀ ਹਵਾ।
ਅੱਛਾ, ਇੰਨੀ ਜ਼ਿਆਦਾ ਤੇਜ਼ ਸੀਗੀ, ਠੀਕ ਆ। ਤੇ ਆਹ ਬਈ ਸ਼ਾਇਦ ਮੈਨੂੰ ਲੱਗਦਾ ਜਿਹੜੇ ਬਾਈ ਨੇ ਕਰਿਆ ਸੀਗਾ, ਆਪਣਾ ਮਿੱਤਰ ਹੀ ਹੈਗਾ, ਤੇ ਉਦੋਂ ਅਸੀਂ ਵੀਡੀਓ ਪਾਈ ਨਹੀਂ ਸੀਗੀ, ਇਹ ਟਰੈਕ ਸੀਗਾ ਸੇਵ ਕਤਿਆਉਣੇ ਵਾਲੇ ਨੇ ਕਰਿਆ ਸੀ, ਇਹਦਾ ਇੰਜਨ ਦਾ ਆਹ ਕੀਤਾ ਸੀਗਾ ਤਿਆਰ Rotary ਪੰਪ।
ਤੇ ਆਹ ਪੰਪ ਉਹਨੇ ਲਾਇਆ ਪਹਿਲਾਂ ਸੇਬ ਕਰੇ।
ਹਾਂ, ਲਾਇਆ ਉਹਨੇ ਸੀਗਾ, ਸੇਵ ਨੇ ਲਾਇਆ ਹੋਇਆ ਸੀਗਾ, ਪਰ ਉਹਨੇ ਮਤਲਬ ਇਹ ਨਹੀਂਗਾ ਵੀ ਆਪਾਂ ਕਹਿ ਲਈ ਵੀ ਅੱਜ ਜਿਹੜੇ ਕੁਛ ਕੁ ਮਿਸਤਰੀ ਲੁੱਟਣ ਤੇ ਹੋਏ ਵੇ ਆ, ਠੱਗ ਮਹਿਕਮਾ ਬਣਿਆ ਹੋਇਆ, ਦਿਖਾ ਕੇ ਆਹ ਚੀਜ਼ ਐਂ ਕਰਤਾ, ਫਲਾਨੇ ਨੇ ਐਂ ਕਰਤਾ।
ਸਹੀ ਗੱਲ ਆ। ਇੱਕ ਗੱਲ ਹੋਰ ਆ, ਇਹ ਗੱਲ ਤੈਨੂੰ ਮੈਂ, ਇੱਕ NRIਆਂ ਨੂੰ ਵੱਧ ਰਗੜਦੇ ਆ ਧਰ ਕੇ, ਸਾਰਿਆਂ ਨੂੰ ਵੱਧ ਨਜਾਇਜ਼ ਆ।
ਹਾਂ, ਤੂੰ ਤਾਂ ਰਗੜਦੀ ਆ। ਇਹ ਤਾਂ ਮੈਂ ਤਾਂ NRIਆਂ ਨੂੰ ਸਮਝਾ ਸਮਝਾ ਹੰਭ ਗਿਆ। ਮੈਂ ਕਿਹਾ ਤੁਸੀਂ ਪੈਸੇ ਨਾ ਲਾਇਆ ਕਰੋ, ਵਧੀਆ ਸਿੰਪਲ ਤਿਆਰ ਕਰਾ ਲਓ ਨਾ ਰਗੜੋ।
ਆਉਂਦੇ ਰਗੜਾ ਇੱਥੇ ਹੀ ਲੋਟ ਨੇ, ਫੇਰ ਹੀ ਅਕਲ ਆਉਂਦੀ। ਧੱਕੇ ਖਾ ਕੇ ਅਕਲ ਆਉਂਦੀ ਆ, ਬਦਾਮ ਬਦੂਮ ਖਾ ਕੇ ਅਕਲ ਨਹੀਂ ਆਉਂਦੀ।
ਇਹ ਆਉਣੀ ਬਿਲਕੁਲ
ਜਦ ਤੱਕ ਧੱਕੇ ਖਾਦੇ ਜਾਂਦੇ ਉਹਨਾਂ ਦੇ ਅਕਲ ਨਹੀਂ ਆਉਂਦੀ।
ਹਾਂ, ਇਹ ਗੱਲ ਹੈਗੀ ਆ, ਮੰਨਣ ਵਾਲੀ ਆ।
ਹੈ
ਆ ਕੋਲੇ ਆ ਕੇ ਦਿਖਾਈ ਬਾਈ ਟਰੈਕਟਰ, ਲੈ ਮੈਂ ਇਧਰੋਂ ਦਿਖਾ ਦਿੰਦਾ। ਆਹ ਇੰਜਨ ਆ ਦੇਖੋ ਤੁਸੀਂ, ਆਹ ਸਾਰਾ ਇਹਦਾ ਮਤਲਬ ਬਲਾਕ ਬਲੂਕ ਚੈੱਕ ਕਰ ਸਕਦੇ ਹੋ। ਤੇ ਇਹ ਬਾਈ ਟਰੈਕਟਰ ਆ ਜਿਹੜਾ ਇੰਜਨ ਸੀਗਾ ਇਹਦਾ CRDI ਸੀਗਾ। CRDI ਤੋਂ ਇਸ ਟਰੈਕਟਰ ਨੂੰ ਮੰਨ ਲਾ ਵੀ ਨਾਰਮਲ ਕੀਤਾ ਤੇ ਇਹਦੇ ਵਿੱਚ Rotary ਪੰਪ ਲਾਇਆ। ਚਾਬੀ ਤੋਂ ਸਟਾਰਟ ਹੁੰਦਾ, ਚਾਬੀ ਤੋਂ ਹੀ ਬੰਦ ਹੁੰਦਾ।
ਬੰਦ ਹੁੰਦਾ।
ਇੰਡੀਆ ਦਾ ਕਹਿ ਲੈ ਕਿ ਵਿਸ਼ਵ ਦਾ ਕਹਿ ਦਈਏ,
ਇਲੈਕਟ੍ਰੋਨਿਕ 911 ਹੈਗਾ।
ਹੈ ਵਿਸ਼ਵ ਦਾ ਪਹਿਲਾ ਕਹਿ ਦਈਏ HMT 911।
ਇਲੈਕਟ੍ਰੋਨਿਕ, ਹਾਂ, ਪਹਿਲਾਂ ਵਿਸ਼ਵ ਦਾ ਪਹਿਲਾ ਹੈਗਾ, ਪਹਿਲਾ।
ਤੇ ਇਹ ਬਾਈ ਫਿਰ ਮੈਨੂੰ ਲੱਗਦਾ ਮੇਲਿਆਂ ਤੇ ਲੈ ਕੇ ਜਾਂਦੇ ਆ ਤੇ ਹਾਈ ਸਪੀਡ ਕਰਿਆ ਹੋਇਆ ਟਰੈਕਟਰ ਇਹ, ਮਤਲਬ ਵੀ ਭੱਜਦਾ ਬਹੁਤ ਆ।
ਇਹ ਸੁੱਖਾ ਦੱਸ ਰਿਹਾ ਸੀ ਵੀ ਕਹਿੰਦੇ ਵੀ ਸੰਤਾਂ ਦੀਆਂ ਦੇ ਦੋਤੇ ਦਾ ਟਰੈਕਟਰ ਇਹ, ਸੰਤ ਜਰਨੈਲ ਦੇ ਭਿੰਡਰਾਂ ਵਾਲਿਆਂ ਦੇ।
ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲੇ। ਅੱਛਾ ਠੀਕ ਹੈ, ਦੋਤੇ ਦਾ ਉਹਨਾਂ ਦੇ ਟਰੈਕਟਰ।
ਉਹਨੂੰ ਦੱਸਿਆ ਆਪਾਂ ਨੂੰ, ਦੱਸਣ ਦੇ ਮੁਤਾਬਕ। ਉਹ ਕਹਿੰਦਾ ਸੰਤਾਂ ਦੇ ਦੋਤੇ ਦਾ ਟਰੈਕਟਰ ਆ, ਉਹਨਾਂ ਨੇ ਭੱਜਦਾ ਹੀ ਕਰਿਆ ਹੋਇਆ, ਜਿਵੇਂ ਅਨੰਦਪੁਰ ਮੇਲਿਆਂ ਤੇ ਜਾਣਾ ਕਹਿੰਦੇ ਵੀ ਉਵੇਂ ਕਰਿਆ ਹੋਇਆ ਟਰੈਕਟਰ ਦਾ।
ਹੂੰ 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 ਬਿਲਕੁਲ। ਤੇ ਆਹ ਚੀਜ਼ ਮੈਨੂੰ ਵਧੀਆ ਲੱਗੀ ਤੇ ਬਹੁਤ ਮਤਲਬ ਇਹਦੇ 'ਚ ਸਪੀਡ ਬਣ ਜਾਂਦੀ ਆ, ਪਾਵਰ ਪੂਵਰ ਬਹੁਤ ਸਿਰਾ ਹੈ।
ਇਹ ਕਹਿੰਦੇ ਬ੍ਰੇਕ ਪੂਰੇ ਘੈਂਟ ਗੱਲਬਾਤ ਆ ਯਾਰ, ਸਿਰਾ ਗੱਲਬਾਤ ਆ ਜਮਾਂ।
ਬ੍ਰੇਕ ਕਿਵੇਂ ਲੱਗੇ? ਬ੍ਰੇਕ ਸਿਰਾ।
ਨਹੀਂ ਨਾਟਕ ਰੋਕਦਾ ਨਹੀਂਗਾ ਇਹ, ਉੱਥੇ ਤੋਂ ਬ੍ਰੇਕ ਆ ਕੇ ਦੱਬੇ।
ਇਹ ਵੀ ਉਹਨੇ ਕਰਿਆ ਬਾਈ ਨੇ। ਹਾਂ, ਅੱਛਾ ਤੈਨੂੰ ਇੱਕ ਚੀਜ਼ ਹੋਰ ਪੁੱਛਦਾ ਬਾਈ, ਤੂੰ ਵੀ 911 ਰੱਖਿਆ ਹੋਇਆ, ਜਿਹੜੀਆਂ ਅੱਜ ਕਿੱਟਾਂ ਆਉਂਦੀਆਂ ਤੂੰ ਉਹਨਾਂ ਨੂੰ ਕਿਵੇਂ ਮੰਨਦਾ?
ਮੈਂ ਨਾਟਕ ਮੈਂ ਕਿਹੜਾ ਰੱਖਿਆ, ਚਲਾ ਚਲਾ ਵੀ ਛੱਡ ਤੇ ਬਹੁਤ ਆ, ਪਰ ਜਿਹੜਾ ਬ੍ਰੇਕਾਂ ਦੀ ਗੱਲ ਆ ਸਾਰਿਆਂ ਨੂੰ ਟੌਪ ਤੇ ਆ।
ਹਾਂ ਹਾਂ, ਇਹ ਵੀ ਬਾਈ ਉਹਨੇ ਕਰੇ ਵਿਆਹ।
ਇਹ ਵੀ ਤੇ ਉਹਨਾਂ ਵਾਲੇ ਨੇ ਕਰਿਆ ਤੇ ਬ੍ਰੇਕਾਂ ਦੀ ਪੂਰਾ ਸਿਰਾ ਗੱਲਬਾਤ ਆ ਯਾਰ।
ਹਾਂ, ਉਹਨੇ ਕਰੇ ਵਿਆਹ। ਕਿਵੇਂ ਲੱਗੇ ਤੈਨੂੰ ਬ੍ਰੇਕ? ਅੱਛਾ ਇੱਕ ਬੰਦਾ ਉਹ ਆ, ਤੈਨੂੰ ਪੁੱਛਦਾ ਹਨਾ ਵੀ ਉਹ ਬਾਈ ਆਪਣੇ ਨਾਲ ਵਧੀਆ ਯਾਰੀ ਦੋਸਤੀ ਹੈ ਨਾ, ਜਿਵੇਂ ਸਾਰਿਆਂ ਨਾਲ, ਤੇਰੇ ਨਾਲ, ਸੁੱਖੇ ਨਾਲ, ਉਹ ਬੰਦਾ ਮਤਲਬ ਵੀਡੀਓ ਨਹੀਂ ਪਵਾ ਕੇ ਰਾਜੀ ਮੈਂ ਆਪਾਂ ਆਹ ਕੰਮ ਕਰਤਾ ਯਾਰ।
ਹਾਂ ਹਾਂ ਠੀਕ ਆ। ਹੂੰ
ਬਲਜਿੰਦਰ ਕਹਿੰਦਾ ਯਾਰ ਜੇ ਕਿਸੇ ਨੇ ਚੰਗਾ ਲੱਗਿਆ ਆਪੇ ਆ ਜਾਊਗਾ।
ਹਾਂ ਸਹੀ ਗੱਲ ਆ।
ਪਰ ਮੈਨੂੰ ਐ ਹੁੰਦਾ ਯਾਰ ਵੀ ਬੰਦੇ ਦਾ ਕੰਮ ਜੇ ਸੋਹਣਾ ਕਰਿਆ ਤਾਂ ਉਹ ਦਿਖਾ ਦਈਏ।
ਨਾ ਕੰਮ ਪੂਰਾ ਘੈਂਟ ਆ ਯਾਰ ਬੰਦੇ ਦਾ। ਆ ਵੀ ਮੈਂ ਉਹਦੇ ਆ ਕੇ ਮੈਂ ਹਾਂ Rotary ਪੰਪ ਕਰਿਆ ਪਿਆ ਹੋਵੇ।
ਹਾਂ, ਇਹ ਬਹੁਤ ਟਾਈਮ ਮੈਨੂੰ ਲੱਗਦਾ ਹੋ ਗਿਆ ਹੋਊਗਾ ਨੂੰ ਸਾਲ ਦੇ ਲਵੇ ਹੋਣ ਵਾਲਾ ਸ਼ਾਇਦ, ਬਾਕੀ ਕਨਫਰਮ ਨਹੀਂ।
ਮੈਂ ਇਹਨੂੰ ਸੁੱਖੇ ਨੂੰ ਪੁੱਛਿਆ। ਤੇ ਹੁਣ ਕਹਿੰਦਾ ਸੁੱਖਾ ਕਹਿੰਦਾ ਵੀ ਇੱਕ ਤਾਂ ਸੋਹ ਵਗੈਰਾ ਕਰਨੀ ਕਹਿੰਦਾ ਦੀ, ਇੱਕ ਰੰਗ ਪੇਂਟ ਕਰਨਾ, ਹੋਰ ਕੰਮ ਕੋਈ ਨਹੀਂ ਹੋਣਾ ਇਹਦਾ।
ਠੀਕ ਹੈ, ਠੀਕ ਹੈ, ਓਕੇ,
ਇੱਕ ਆ ਪਲੇਟ ਫਾਰਮ ਦਾ ਵਾ ਮਾੜਾ ਮੋਟਾ ਉਹ ਕਰ ਸੈਟਿੰਗ ਜੀ ਕਰਨ ਵਾਲੀ ਆ, ਤੇ ਬਾਕੀ ਰੰਗ ਹੋ ਜੂ ਸਾਰੇ ਦਾ।
ਸੈਟਿੰਗ ਕਰਨੀ ਆ। ਓਕੇ, ਤੇ ਇੱਧਰਲੀ ਸਾਈਡ ਤੁਹਾਨੂੰ ਦਿਖਾ ਦਈਏ, ਆ ਜਾਓ ਵੀ ਮਿੱਤਰੋ ਇੱਧਰਲੀ ਸਾਈਡ। ਅੱਛਾ ਇੱਕ ਮੈਂ ਤੈਨੂੰ ਹੋਰ ਚੀਜ਼ ਪੁੱਛਦਾ, ਤੂੰ ਮੈਨੂੰ ਐਂ ਦੱਸ ਵੀ ਜਿਹੜੇ ਆ ਸੋਨਾਲੀਕਾ ਦਾ ਬਈ CRDC ਨਵਾਂ, ਕਿਉਂਕਿ ਸੋਨਾਲੀਕਾ ਵੀ ਇਸ ਤੋਂ ਹੀ ਬਣਿਆ ਹੈਗਾ,
ਹੂੰ ਸੋਨਾਲੀਕਾ ਇਸੇ ਤੇ ਹੀ ਬਣੇ ਸਾਰੇ, ਸਟੈਂਡਰਡ ਹੋ ਗਿਆ ਯਾਰ।
ਜਿਹੜੀਆਂ ਕਿੱਟਾਂ ਵਾਲੀਆਂ ਬ੍ਰੇਕ ਆਉਂਦੇ ਆ ਜਿਹੜੇ ਹੁਣ ਲਾਉਂਦੇ ਆ ਕਿੱਟ ਵਾਲੇ, ਫਾਇਦਾ ਨਹੀਂ?
ਹਾਂ ਫਾਇਦਾ ਨਹੀਂ।
ਉਹ ਮੈਂ ਵੀ ਕਹਿ ਕੇ ਹੰਬ ਗਿਆ ਵੀ ਉਹ ਨਾ ਲਵਾਇਓ, ਉਹ ਜਗਾੜ ਕੀਤਾ ਹੁੰਦਾ। ਤੇ ਤੇਲ ਬ੍ਰੇਕ ਨਵੀਂ ਕਿੱਟ ਆ ਰਹੀ ਆ ਬਿਲਕੁਲ।
ਤੇਲ ਬ੍ਰੇਕ ਕਹਿੰਦੇ ਨੇ ਜਿਹੜੇ ਹੁਣ ਆਮ ਚੱਲੀ ਜਾਂਦੀਆਂ ਨੇ, ਮਿੰਟ ਨਹੀਂ ਲੱਗਦਾ।
ਤੇ ਆ ਬਾਈ
ਜਿਹੜੇ ਹਿਸਾਬ ਨਾਲ ਦੱਬੀਆਂ ਨੇ ਉੱਤੇ ਖੜ ਗਏ ਸੀ ਹੁਣ।
ਆਹਾ ਜਾਮ ਹੋ ਜਾਂਦਾ ਜਮਾ।
ਹਾਂ ਜਾਮ ਹੋਇਆ ਉੱਥੇ।
ਚਲੋ ਇਹ ਚੀਜ਼ ਵਧੀਆ ਰਹਿ ਗਿਆ, ਜਾਂ ਰਿਵਿਊ ਲੈਤਾ ਆਪਾਂ ਬਾਈ ਤੋਂ।
ਇਹਦਾ ਆਪਾਂ ਕਲਿੱਪ ਵੀ ਲਾ ਦਾਂਗੇ ਦੁਬਾਰੇ ਚੱਲਦੇ ਦਾ, ਬ੍ਰੇਕ ਮਾਰ ਕੇ ਕੱਚੇ ਥਾਂ ਤੈਨੂੰ ਦਿਖਾ ਦਾਂਗੇ।
ਠੀਕ ਆ, ਨੱਲੂ ਨਹੀਂ ਦਿਖਾਇਆ ਵੇ ਆਪਾਂ ਬਾਈ, ਜਿਹਨੇ ਸਿਰਾ ਹੀ ਆ ਬ੍ਰੇਕ।
ਹੂੰ
ਬਾਕੀ ਅਸੀਂ ਆਏ ਸੀ ਅੱਜ ਬਾਈ ਸੁੱਖੇ ਦੇ ਛੱਤ ਪਈ ਤੇ ਨਾ, ਤੇ ਆਹ ਨਵੀਂ ਵਰਕਸ਼ਾਪ ਹੋ ਰਹੀ ਹੈ ਤਿਆਰ, ਤੇ ਵਧਾਈਆਂ ਬਾਈ ਸੁੱਖੇ ਨਾ।
ਸੱਤ ਪਈ ਆ। ਵਧਾਈਆਂ ਦੇ ਦਿਓ ਸੁੱਖੇ ਨੂੰ ਹਨਾ।
ਹਾਂ, ਤੇ ਇੱਥੇ ਹੁਣ ਟਰੈਕਟਰ ਤਿਆਰ ਹੋਇਆ ਕਰਨਗੇ 4x4 911 ਨਵੇਂ ਜਮਾਂ ਬਿਲਕੁਲ ਸਾਰਾ ਸਿਰਾ ਲੱਗ ਜਾਣਾ ਗੱਲਬਾਤ।
ਹੁਣ ਇੱਥੇ ਨਾਟ ਕਿਹੜਾ ਨਵੇਂ ਹੋ ਨਿਕਲਣਗੇ ਹਾਲ ਪਿਆ ਪਿਆ 4x4 2 wheel.
ਤੇ ਇੱਧਰ ਆ 4x4 ਵੀ ਦਿਖਾ ਦਈਏ। ਆਹ ਹੱਥ ਤੈਨੂੰ ਕਿਵੇਂ ਲੱਗਿਆ?
ਇਹ ਠੀਕ ਆ, ਇਹਦੇ ਬ੍ਰੇਕਾਂ ਦਾ ਕੰਮ ਭਾਲਦਾ ਇਹ ਵੀ ਇਹਦੇ ਵਾਂਗੂ।
ਅੱਛਾ, ਬ੍ਰੇਕ ਇਹਦੇ ਵਾਲੇ ਵੀ ਕਰਾਉਣ ਵਾਲੇ ਆ ਫਿਰ।
ਹਾਂ ਭਾਜਦਾ ਇਹ ਵੀ ਬਹੁਤ ਆ, ਬਹੁਤ ਸਪੈਸ਼ਲ ਕਰਿਆ ਭਾਜਦਾ।
ਇਹ ਫਿਰ ਟਾਇਰਾਂ 'ਚ ਉਹ ਆ ਗਿਆ ਨਾ, ਉਹ ਸਪੈਸ਼ਲ ਕੀਤਾ ਹੋਇਆ। ਇਹ 'ਚ ਆਪਾਂ ਜਦੋਂ ਪਹਿਲਾਂ ਆਪਣੇ ਕੋਲ ਸੀ ਨਾ ਆਇਆ, ਉਹਦਾ ਆ ਵੀ ਹੈ ਨਹੀਂ ਸੀ ਇਹਦੇ ਲੱਗੇ ਵੇ ਮਡਗਾਰਡ, ਤੇ ਬਾਕੀ ਤਾਂ ਸਾਰਾ ਸਿਸਟਮ ਚੇਂਜ ਆ। ਆਹ ਵੀ ਲਾਈਟਾਂ ਵੀ ਚੇਂਜ ਕਰਤੀਆਂ, ਤੇ ਨਿੱਕਾ ਮੋਟਾ ਜਿਵੇਂ ਆਪਾਂ ਰਹਿੰਦਾ ਸੀ ਉਹ ਸਿਸਟਮ ਚੇਂਜ ਹੋ ਗਿਆ। 4x4 ਆ। ਸਭ ਤੋਂ ਸਾਡਾ ਜਿਹੜਾ ਪਹਿਲਾਂ ਅਸੀਂ ਡੈਮੋ ਟਰੈਕਟਰ ਤਿਆਰ ਕਰਿਆ ਸੀਗਾ ਇਹ ਉਹ ਆ, ਤੇ ਇਹਦੇ ਵਿੱਚ ਕੋਈ ਕੰਪਲੇਂਟ ਨਹੀਂ ਆਈ ਅਜੇ ਤੱਕ।
ਪਹਿਲਾ ਟਰੈਕਟਰ 4x4 ਆ।
ਤੇ ਹੁਣ ਪਤਾ ਇੱਕ ਬਹੁਤ ਟਰੈਕਟਰ ਅਸੀਂ ਜਿਹੜੇ 4x4 ਕਰਤੇ ਆ ਬਾਈ ਹਨਾ, ਤੇ ਵਧੀਆ ਚੱਲ ਰਹੇ ਆ, ਵਧੀਆ ਦੀ ਪਰਫਾਰਮੈਂਸ ਆ। ਇਹਦਾ ਇਕੱਲਾ ਪਹਿਲਾਂ ਹੀ ਨਹੀਂ ਮਾਣ ਸੀਗਾ, ਤੇ ਹੁਣ ਜਿਹੜਾ ਕਿ ਇਹ 4x4 ਹੋ ਗਿਆ। ਕਿਵੇਂ ਲੱਗਿਆ ਤੈਨੂੰ ਇਹ ਸੱਚ, ਕਿਵੇਂ ਆ 4x4 ਲੈ ਕੇ ਜਾਣਾ ਦੇਖਣਾ ਜੋ ਕਿ ਇਹ ਤਾਂ ਬਹੁਤ ਵਧੀਆ ਚੀਜ਼ ਆ, ਮੈਂ ਚਲਾ ਕੇ ਵੇਖਿਆ, ਵਾਹ ਕੇ ਵੇਖਿਆ।
ਇਹ ਤਾਂ ਲੈ ਕੇ ਜਾਣਾ ਹੈ ਜੀ, ਦੇਖਣਾ ਦੇਖਣਾ ਜੋ ਕਿ ਮੈਂ ਉਹ ਦੇਖਿਆ ਬਾਹੀ ਬੂਹੀ ਤਾਂ ਦੇਖਿਆ ਬਹੁਤ ਆ, ਪਰ ਹੁਣ ਤੂੰ ਪਿੰਡ ਲਿਆ ਕੇ ਦੇਖਦਾ ਨੂੰ ਖੱਪ ਕੇ।
ਅੱਛਾ, ਆਹ 4x4 ਦੂਜੇ ਆਪਣਾ ਪਲੇਟਫਾਰਮ ਦੇ ਤੁਸੀਂ ਪਹਿਲਾਂ ਦੇਖੇ ਹੋਣੇ, ਤੇ ਇਹਦੇ ਵਿੱਚ ਆ ਪੌੜੀਆਂ ਚੇਂਜ ਕਰਤੀਆਂ। ਹੁਣ ਇਹ ਵੀ ਅਵੇਲੇਬਲ ਆ, ਇਹ ਵੀ ਆਪਾਂ ਕਹਿ ਸਕਦੇ ਵੀ ਇੱਕ ਮਾਡਲ 'ਚ ਆਉਂਦੀਆਂ, ਜਿਵੇਂ ਡੀਲਕਸ ਮਾਡਲ ਕਹਿ ਦਿੰਦੇ ਪਲੇਟਫਾਰਮ ਦਾ। ਤੇ ਬਾਕੀ ਵੀ ਆਹ ਵਰਕਸ਼ਾਪ ਆ ਬਿਲਕੁਲ ਰੋਡ ਤੇ, ਇੱਧਰ ਰਾਮਪੁਰਾ ਫੂਲ ਸਲਾਬਤਪੁਰਾ, ਇੱਧਰ ਆ ਭਾਈ ਰੂਪਾ, ਉਹ ਸਾਹਮਣੇ ਬੋਰਡ ਲੱਗਿਆ।
ਸਲਾਦਪੁਰਾ ਹੁਣ ਤਾਂ ਰੂਪਾ ਐਗਰੋ ਇੱਥੇ ਹੀ ਹੋ ਜੂ ਬੋਰਡ ਵਾਲੇ ਥਾਂ।
ਰੂਪ ਐਗਰੋ ਇੱਥੇ ਲੱਗ ਜਾਣਾ। ਅੱਗੇ ਉਹ ਪੁਲ ਦੇ ਕੋਲੇ ਸੀਗਾ ਤੇ ਇੱਥੇ ਆ ਗਏ ਬਈ। ਹੁਣ ਰੂਪ ਐਗਰੋ ਛੇਤੀ ਤਿਆਰ ਹੋ ਜਾਣਾ ਇੱਥੇ।
ਕਿੱਧਰ ਨੂੰ
ਬਿਲਕੁਲ ਜੀ। ਤੇ ਬਾਕੀ ਦੱਸਿਓ ਬਈ ਕਮੈਂਟ ਕਰਕੇ ਤੁਹਾਨੂੰ ਟਰੈਕਟਰ ਦਾ ਕੰਮ ਕਿਵੇਂ ਲੱਗਿਆ।
ਘਰੇ ਵਾਗਾ।
ਬਹੁਤ ਸਿਰਾ ਲੱਗਿਆ ਸਾਨੂੰ ਤਾਂ, ਉਹਦੇ ਵਿੱਚ ਐਦਾਂ ਕੋਈ ਦਿੱਕਤ ਨਹੀਂ।
ਤੇ ਮੈਨੂੰ ਆ ਭੱਜਣ ਵਾਲਾ ਚ ਭੱਜਣ ਵਾਲਾ ਚ ਹੋ ਗਿਆ ਤੇ ਇੱਕ ਪੰਪ ਵਾਲੇ ਸਿਲਸਿਲੇ ਚ, ਬ੍ਰੇਕਾਂ ਵਾਲੇ ਸਿਲਸਿਲੇ ਚ ਪਹਿਲੇ ਨੰਬਰ ਤੇ ਆ ਟਰੈਕਟਰ।
ਤੇ ਹਾਂ ਹਾਂ, ਠੀਕ ਹੈ, ਪਹਿਲੇ ਨੰਬਰ ਤੇ ਆ। ਓਕੇ ਜੀ, ਧੰਨਵਾਦ।